ਖਬਰ ਪਟਿਆਲਾ ਤੋਂ ਆ ਰਹੀ ਹੈ ਮਾਤਾ ਕੋਸ਼ਲਿਆ ਦੇ ਡਾਕਟਰਾਂ ਵੱਲੋਂ ਆਖਰੀ ਦਿਨ ਵੀ ਜਾਰੀ ਰੱਖੀ ਹੜਤਾਲ ਡਾਕਟਰਾਂ ਨੇ ਕਿਹਾ ਅਗਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਇਹ ਸੰਘਰਸ਼ ਹੋਰ ਜ਼ਿਆਦਾ ਤੇਜ਼ ਹੋਵੇਗਾ ਦੇਸ਼ ਭਰ ਵਿੱਚ ਡਾਕਟਰਾਂ ਨਾਲ ਬਸਲੂਕੀ ਦੇ ਮਾਮਲਿਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਕੱਲ ਤੋਂ ਪੂਰਨ ਤੌਰ ਤੇ ਹੜਤਾਲ ਹੋਵੇਗੀ ਮਾਤਾ ਕੁਸ਼ਲ ਲਿਆਤੇ ਹਾਂ ਜਿਵੇਂ ਤੁਸੀਂ ਜਾਣਦੇ ਹੋ ਪਿਛਲੇ 3 ਦਿਨਾਂ ਤੋਂ ਸਾਡੀ ਸਟ੍ਰਾਈਕ ਲਗਾਤਾਰ ਚੱਲ ਰਹੀ ਹੈ ਪਰ ਅੱਜ ਅਸੀਂ ਪੇਸ਼ੈਂਟਸ ਨੂੰ ਕਿ ਬਿਲਕੁਲ ਵੀ ਸਫਰ ਨਹੀਂ ਹੋਣ ਦਿੱਤਾ ਕਿਉਂਕਿ 8 ਤੋਂ 11 ਵਜੇ ਤੱਕ ਅਸੀਂ ਹਸਪਤਾਲ ਵਿੱਚ ਹੀ ਆ ਕੇ ਬੈਜਾਨੇ ਹਾਂ ਤੇ ਪੇਸ਼ੈਂਟਸ ਨੂੰ ਕਹਿ ਦਿੱਤਾ ਜਾਂਦਾ ਹੈ ਕਿ 11 ਵਜੇ ਤੋਂ ਬਾਅਦ ਤੁਹਾਨੂੰ ਦੇਖ ਕੇ ਜਾਵਾਂਗੇ ਤੇ ਸਾਰੇ ਮਰੀਜ਼ ਦੇਖ ਕੇ ਜਾਂਦੇ ਹਾਂ ਭਾਵੇਂ ਸਾਡ ਨੂੰ 2 ਵਜਣ 3 ਵਜਣ 4 ਵਜਣ ਮਰੀਜ਼ ਨੂੰ ਇੱਥੇ ਕਿਸੇ ਨੂੰ ਵੀ ਸਫਰ ਨਹੀਂ ਕੀਤਾ ਜਗੇ ਪਰ ਅੱਜ ਦੀ ਮੀਟਿੰਗ ਦੇਖ ਰਹੇ ਹਾਂ ਅਸੀਂ ਕਿ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਦੋਨੋਂ ਮੁੱਦੇ ਹਨ ਸੇਫਟੀ ਦਾ ਸਿਕਿਉਰਿਟੀ ਦਾ ਤੇ ਐਸਪੀ ਹੋਇਆ ਤਾਂ ਜਿਵੇਂ ਐਸੋਸੀਏਸ਼ਨ ਕਾਲ ਕਰੇਗੀ ਉਸ ਤਰੀਕੇ ਨਾਲ ਹਜੇ ਪਲਾਨ ਏ ਹੈ ਵੀ ਕੱਲ ਦੇ ਦਿਨ ਤੋਂ ਪੂਰੇ ਦਿਨ ਦੀ ਹੜਤਾਲ ਕੀਤੀ ਜਾਏਗੀ ਜੇ ਇਸੇ ਤਰੀਕੇ ਨਾਲ ਜੇ ਜੋ ਫੈਸਲਾ ਲਿਆ ਗਿਆ ਹੈ ਸਾਡੀ ਐਸੋਸੀਏਸ਼ਨ ਦਾ ਇਹੀ ਹੈ ਕਿ ਕੱਲ ਤੋਂ ਪੂਰੀ ਓਪੀਡੀ ਸੇਵਾਵਾਂ ਬੰਦ ਕੀਤੀਆਂ ਜਾਣਗੀਆਂ ਤੇ ਜੇ ਇਸ ਤੋਂ ਬਾਅਦ ਵੀ ਨਾ ਹੋਇਆ ਤਾਂ ਫਿਰ ਇਸ ਦੌਰ ਨੂੰ ਹੋਰ ਅੱਗੇ ਤੱਕ ਲੈ ਕੇ ਜਾਇਆ ਜਾਏਗਾ ਦਿਨ ਹੜਤਾਲ ਦਾ ਜੋ ਅੱਧ ਦਿਨ ਲਈ ਕੀਤੀ ਜਾ ਰਹੀ ਹੈ ਸੋ ਮੁੱਖ ਮੰਗਾਂ ਇਹਦੇ ਵਿੱਚ ਜੋ ਪਹਿਲਾਂ ਵੀ ਦੱਸੀਆਂ ਜਾ ਰਹੀਆਂ ਕਿ ਸਿਕਿਉਰਿਟੀ ਬਹੁਤ ਵੱਡਾ ਇਸ਼ੂਸ ਹੈ ਜਿਹੜਾ ਕਿ ਹਸਪਤਾਲਾਂ ਦੇ ਵਿੱਚ ਰੋਜ਼ ਅਜਿਹੀਆਂ ਘਟਨਾਵਾਂ ਹੋ ਰਹੀਆਂ ਹਨ ਕਾਲ ਸੰਗਰੂਰ ਸਿਵਲ ਹਸਪਤਾਲ ਦੇ ਵਿੱਚ ਰਾਤ 2-3 ਆਪਸ ਆਗੇ ਝਗੜ ਪਈਆਂ ਉਹਨਾਂ ਦੀ ਤੁਸੀਂ ਵੀਡੀਓਜ਼ ਵੀ ਆ ਰਹੀਆਂ ਤੇ ਉਹਦਾ ਤੁਸੀਂ ਦੇਖ ਸਕਦੇ ਹੋ ਵੀ ਕਿ ਜਿਹੇ ਕਿਹੋ ਜਿਹੇ ਹਾਲਾਤਾਂ ਵਿੱਚ ਇੱਥੇ ਹਸਪਤਾਲਾਂ ਵਿੱਚ ਕੰਮ ਕਰਨਾ ਪੈ ਰਿਹਾ ਜਿਸ ਵਿੱਚ ਬਾਕੀ ਮਰੀਜ਼ਾਂ ਦਾ ਨੁਕਸਾਨ ਹੁੰਦਾ ਜਿਹੜੇ ਮਰੀਜ਼ ਉਸ ਟਾਈਮ ਸਮੇਂ ਗੰਭੀਰ ਹਾਲਤ ਵਿੱਚ ਸੀਗੇ ਕਿ ਅਜਿਹੀਆਂ ਘਟਨਾਵਾਂ ਨੂੰ ਰੋਕਣਾ ਆਪਣਾ ਫਰਜ਼ ਨਹੀਂ ਹੈਗਾ ਸਰਕਾਰ ਨੂੰ ਉਥੇ ਸੁਰੱਖਿਆ ਮੋਹਿਆ ਕਰਨੀ ਚਾਹੀਦੀ ਹੈ ਕਿਉਂਕਿ ਜਿੱਥੇ ਆਪਾਂ ਬਾਕੀ ਖਾਵਾ ਦੇ ਕੋਰਟ ਕੰਪਲੈਕਸ ਡੀਸੀ ਆਫਿਸ ਸਭ ਜਗ੍ਹਾ ਉਹਨਾਂ ਨੂੰ ਨਿੱਜੀ ਗਾੜ੍ਹ ਵੀ ਦਿੱਤੇ ਹੋਏ ਹਨ ਅਸੀਂ ਕੋਈ ਇੱਥੇ ਨਿੱਜੀ ਗਾੜ੍ਹ ਨਹੀਂ ਮੰਗ ਰਹੇ ਅਸੀਂ ਕੋਈ ਆਪਣੇ ਪਰਸਨਲ ਬਨਾਨਾਂ ਲੈ ਕੇ ਕੁੰਮਣ ਨੂੰ ਸਿਕਿਉਰਿਟੀ ਗੈਂ ਸਿਕਿਉਰਿਟੀ ਨਹੀਂ ਮੰਗ ਰਹੇ ਅਸੀਂ ਕਹਿ ਰਹੇ ਹਾਂ ਕਿ ਹਸਪਤਾਲਾਂ ਵਿੱਚ ਸੁਰੱਖਿਤ ਮਾਹੌਲ ਦਿਓ ਸੁਰੱਖੇ ਗਾੜ੍ਹ ਦਿਓ ਜਿਹੜੇ ਭੀੜ ਨੂੰ ਰੈਗੂਲੇਟ ਕਰਨ ਜਿਹੜੇ ਲੋਕਾਂ ਨੂੰ ਲੈਣਾ ਵਿੱਚ ਰੋਕਣ ਜਿਹੜੇ ਤਕਮ ਤਕੀ ਤੋਂ ਬਚਾਣ ਮਰੀਜ਼ਾਂ ਦਾ ਸਮਾਨ ਵੀ ਚੋਰੀ ਹੁੰਦਾ ਉਸ ਤੋਂ ਵੀ ਰੋਕਣ ਤੇ ਮੀਟਿੰਗ ਵੀ ਚੱਲ ਰਹੀ हां जी इस समय कैबिनेट सब कैबिनेट दी सब कमिटी जस्टिस चार मंत्री साहिबान शामिलन वो इस समय जारी है साडी एसोसिएशन ਉਥੇ ਮੀਟਿੰਗ ਕਰ ਰਹੀ ਹੈ ਸਾਡੀ ਕਦਮ ਕੀ ਹੋਵੇ ਅੱਜ ਦੀ ਮੀਟਿੰਗ ਚ ਜੇ ਸਰਕਾਰ ਇਹਨਾਂ ਦੇ ਹੱਲ ਕਰ ਦਿੰਦੀ ਹੈ ਤਾਂ ਅਸੀਂ ਮਰੀਜ਼ ਵੈਸੇ ਵੀ ਅਸੀਂ ਹੜਤਾਲ ਬੰਦ ਕਰ ਦਵਾਂਗੇ ਦੋਨਾਂ ਮੁੱਦਿਆਂ ਦਾ ਸਾਨੂੰ ਹੱਲ ਚਾਹੀਦਾ ਹੈ ਜਿਹੜੇ ਜ਼ਰੂਰੀ ਮੁੱਦੇ ਹਨ ਬਾਕੀ ਮਰੀਜ਼ਾਂ ਨੂੰ ਪਰੇਸ਼ਾਨੀ ਨਹੀਂ ਮੇਰਾ ਨਾਮ ਡਾਕਟਰ ਭਗਵੀਤ ਹੈ ਮਾਤਾ ਕੋਸ਼ਾਲਾ ਅਗਰ ਦਾ ਮੈਡੀਕਲ ਸਪੈਸ਼ਲਿਸਟ ਹਾਂ ਜਿਵੇਂ ਕਿ ਸਾਰੇ 10 ਹੀ ਰਹੇ ਨੇ ਡਾਕਟਰਸ ਦੀ 1991 ਦੀ ਪੋਪੂਲੇਸ਼ਨ ਦੇ ਹਿਸਾਬ ਨਾਲ ਵੀ ਜੋ ਸਟਰੈਂਥ ਇਸ ਸਿਸਟਮ ਵਿੱਚ ਹੋਣੀ ਚਾਹੀਦੀ ਹੈ ਉਸ 'ਚ ਵੀ 57% ਵੈਕੈਂਸੀ ਹੈ ਐਨੀ ਸਟਰੈਂਥ ਤੇ ਵੀ ਅਸੀਂ ਕਿੰਨਾ ਜ਼ਿਆਦਾ ਕੰਮ ਕਰਕੇ ਇੱਕ ਇੱਕ ਡਾਕਟਰ 100-100 ਦੇ 150 ਮਰੀਜ਼ ਰੋਜ਼ ਦੇਖ ਰਿਹਾ ਹੈ ਦਿਨ ਰਾਤ ਅਮਰਜੈਂਸੀ ਕਾਲਸ ਅਟੈਂਪ ਕਰਦਾ ਹੈ ਫੇਰ ਵੀ ਸਾਨੂੰ ਆਪਣੀਆਂ ਤਰੱਕੀਆਂ ਲਈ ਸਰਕਾਰ ਅੱਗੇ ਗੁਹਾਰ ਲਾਣੀ ਪੈ ਰਹੀ ਹੈ ਤਾਂ ਇਹ ਬੜੀ ਮਨ ਭਾਗੀ ਗੱਲ ਹੈ ਸਿਰਫ ਇਹੀ ਰੀਜ਼ਨ ਨਹੀਂ ਹੈ ਸਿਕਿਉਰਿਟੀ ਸੈਕੰਡਰੀ ਰੀਜ਼ਨ ਕਿਉਂਕਿ ਸਾਡੀਆਂ ਡਿਊਟੀਆਂ ਸਿਰਫ ਦਿਨ ਦੇ ਟਾਈਮਸ ਲਿਮਿਟਡ ਨਹੀਂ ਹਨ ਰਾਤ ਬਰਾਤੇ ਸ਼ਾਮ ਨੂੰ ਵੀ ਸਟਾਫ ਡਿਊਟੀਆਂ ਤੇ ਹੁੰਦਾ ਡਾਕਟਰਸ ਡਿਊਟੀਆਂ ਤੇ ਹੁੰਦੇ ਹਰ ਕੁਛ ਦਿਨਾਂ ਬਾਅਦ ਆਪਣੇ ਸਾਹਮਣੇ ਕੋਈ ਨਾ ਕੋਈ ਦੁਰਘਟਨਾ ਦੀ ਖਬਰ ਆਉਂਦੀ ਹੈ ਕਿ ਲੋਕਾਂ ਨੇ ਮਿਸ ਬਿਹੇਵ ਕੀਤਾ ਨੁਕਸਾਨ ਕੀਤਾ ਤੋੜਪਾਂ ਕੀਤਾ ਇਹ ਸਭ ਕੁਝ ਰੋਕਣਾ ਸਰਕਾਰ ਦਾ ਫਰਜ਼ ਹੈ ਨਾ ਚੀਜ਼ਾਂ ਲਈ ਜੇ ਸਾਨੂੰ ਮੰਗਣਾ ਪੈ ਰਿਹਾ ਹੜਤਾਲ ਕਰਨੀ ਪੈ ਰਹੀ ਹੈ ਇਹ ਬੜੀ ਸ਼ਰਮ ਦੀ ਗੱਲ ਹੈ